Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you. Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you. Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you. Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you. Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you. Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you. Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you. Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you. Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you. Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you. Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you. Police protection with N H A highway ਨਾਲ ਓਨਰ ਜਿਹੜੇ ਟੈਂਡਰ ਹੋਲਡਰ ਨੇ ਸਾਰੇ ਆਏ ਸੀਗੇ, ਤੋਂ ਅੱਠ ਸੌ ਨੌ ਸੌ ਕਰੀਬ ਜਿਹੜਾ ਕਿਲੋਮੀਟਰ ਦੇ ਟੋਟਾ ਜਿਹੜਾ ਇਹਨੂੰ ਅੱਜ possession full hand over peacefully ਕਰਵਾ ਦਿੱਤਾ। Thank you.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।